ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕਿੱਦਾਂ ਹੋ ਸਾਰੇ? ਠੀਕ ਠਾਕ ਹੋ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਸਵਾਗਤ ਕਰਦਾ ਮੈਂ ਤੁਹਾਡੇ ਆਪਣੇ ਚੈਨਲ ਤੇ ਇੱਕ ਨਵੀਂ ਵੀਡੀਓ ਵਿੱਚ, ਜਿਸ ਦਾ ਕਿ ਟੌਪਿਕ ਆਪਾਂ ਅਸੈਸਰੀਜ਼ ਯੂਨੀਫਾਰਮ ਬਾਰੇ ਤੁਹਾਨੂੰ ਮੈਂ ਦੱਸਿਆ ਸੀਗਾ, ਤੇ ਉਹ ਸਾਰੀ ਜਿਹੜੀ ਕਾਫੀ ਮੈਨੂੰ ਉਸ ਵੀਡੀਓ ਤੇ ਪਿਆਰ ਦਿੱਤਾ ਤੁਸੀਂ, ਠੀਕ ਹੈ। ਤੁਸੀਂ ਬੜੇ ਧਿਆਨ ਨਾਲ ਦੇਖੀ ਹੈ ਵੀਡੀਓ, ਕਿਉਂਕਿ ਆਖਿਰ ਆਪਾਂ ਜਿਹੜੇ ਭਰਤੀ ਹੋਏ ਆ ਉਹ ਵਰਦੀ ਲਈ ਹੋਏ ਆ, ਤੇ ਵਰਦੀ ਬਾਰੇ ਜੇਕਰ ਤੁਸੀਂ ਜਾਣਕਾਰੀ ਨਾ ਰੱਖੋਗੇ, ਠੀਕ ਹੈ, ਤੁਹਾਨੂੰ ਨਾ ਪਤਾ ਹੋਊਗਾ, ਤਾਂ ਫਿਰ ਇਨ ਫਿਊਚਰ ਤੁਸੀਂ ਤੰਗ ਹੋਵੋਗੇ ਇਸ ਚੀਜ਼ ਬਾਰੇ, ਠੀਕ ਆ। ਇਸ ਕਰਕੇ ਟੌਪਿਕਸ ਤੁਸੀਂ ਆਪਣੇ ਦੱਸਦੇ ਰਹਿੰਦੇ ਹੋ, ਠੀਕ ਆ। ਕਈ ਵਾਰੀ ਮੇਰੇ ਤੋਂ ਕੋਈ ਵੀਡੀਓ 'ਚ ਗੱਲ ਸਕਿਪ ਹੋ ਜਾਂਦੀ ਆ, ਤੁਹਾਡੇ ਮਾਈਂਡ ਦੇ ਵਿੱਚ ਹੁੰਦੀ ਆ, ਤੇ ਮੈਨੂੰ ਤੁਸੀਂ ਦੱਸਦੇ ਰਹਿੰਦੇ ਹੋ, ਤੇ ਇਨ ਫਿਊਚਰ ਵੀ ਦੱਸਦੇ ਰਹੋ, ਤਾਂ ਕਿ ਮੈਂ ਤੁਹਾਡੇ ਜਿਹੜੇ ਆ ਡੇ ਟੂ ਡੇ ਤੁਹਾਡੇ ਸਮੇਂ ਸਮਾਂ ਕੱਢ ਕੇ ਜਿਹੜੇ ਟੌਪਿਕ ਤੁਹਾਡੇ ਕਲੀਅਰ ਕਰਦਾ ਰਹਾਂ, ਠੀਕ ਆ। ਤੇ ਮੈਨੂੰ ਕਾਫੀ ਸਟੂਡੈਂਟਸ ਨੇ ਇਹ ਚੀਜ਼ ਪੁੱਛੀ ਆ ਕਿ ਜਿੱਦਾਂ ਕਿ ਅਸੀਂ ਸਰ ਮੁੱਛਾਂ ਰੱਖੀਆਂ ਹੋਈਆਂ, ਦਾੜ੍ਹੀ ਰੱਖੀ ਹੋਈ ਆ, ਤਾਂ ਕੀ ਸਾਨੂੰ ਪੱਗ ਬੰਨ੍ਹਣੀ ਜ਼ਰੂਰੀ ਆ, ਠੀਕ ਆ? ਕੀ ਅਸੀਂ Cap ਨਹੀਂ ਲੈ ਸਕਦੇ, ਠੀਕ ਆ? ਵੀ ਯੂਨੀਫਾਰਮ ਨਾਲ Cap ਕਦੋਂ ਲਈ ਜਾ ਸਕਦੀ ਆ, ਜਾਂ ਪੱਗ ਕਦੋਂ ਬੰਨ੍ਹਣੀ ਜ਼ਰੂਰੀ ਹੁੰਦੀ ਆ, ਤੇ ਕੁੜੀਆਂ Cap ਹੀ ਲੈਂਦੀਆਂ ਜਾਂ ਮਤਲਬ ਨੰਗੇ ਸਿਰ ਜਾਂ ਕਿੱਦਾਂ, ਮਤਲਬ ਉਹ ਸਾਰਾ ਕੁਝ ਤੁਸੀਂ ਹੋ ਸਕਦਾ ਦੇਖਿਆ ਹੋਵੇ। ਤਾਂ ਮੈਨੂੰ ਇਹ ਚੀਜ਼ ਵੀ ਪੁੱਛੀ ਜਾਂਦੀ ਹੈ ਕਿ ਡਿਸਟ੍ਰਿਕਟ ਕੇਡਰ ਵਿੱਚ ਜਿੱਦਾਂ ਤੁਸੀਂ ਭਰਤੀ ਹੋ ਤੇ ਤੁਸੀਂ ਮਤਲਬ ਕਿ ਨੀਲੀ ਪੱਗ ਬੰਨ੍ਹੀ, ਤਾਂ ਮੇਰੇ ਕੋਈ ਜਾਣਕਾਰ ਮੁੰਡਾ ਹੈਗਾ ਤਾਂ ਉਹ ਖਾਕੀ ਪੱਗ ਹੀ ਬੰਨ੍ਹਦਾ, ਉਹ ਕਿਉਂ ਬੰਨ੍ਹਦਾ? ਤਾਂ ਉਹ ਜ਼ਿਲ੍ਹੇ ਦੇ ਵਿੱਚ ਕਿਉਂ, ਮਤਲਬ ਜ਼ਿਲ੍ਹੇ ਵਿੱਚ ਇੱਦਾਂ ਕਿਉਂ ਹੁੰਦਾ ਕਿ ਖਾਕੀ ਪੱਗ ਵੀ ਬੰਨ੍ਹ ਲੈਂਦੇ ਆ ਤੇ ਆਪਣੀ ਜਿਹੜੀ ਨੀਲੀ ਪੱਗ ਵੀ ਬੰਨ੍ਹ ਲੈਂਦੇ ਆ? ਤੇ ਸਾਨੂੰ ਡਿਟੇਲ ਦੇ ਵਿੱਚ ਦੱਸੋ ਵੀ ਮਤਲਬ ਪੱਗ ਅਸੀਂ ਬੰਨ੍ਹਣੀ ਜ਼ਰੂਰੀ ਆ ਜਾਂ ਨਹੀਂ ਜ਼ਰੂਰੀ, Cap ਕਦੋਂ ਲੈ ਸਕਦੇ ਆ, ਕੁੜੀਆਂ Cap ਕਦੋਂ, ਮਤਲਬ ਸਾਰੇ ਮਤਲਬ ਰਿਲੇਟਡ ਟੂ ਹੈੱਡ, ਜੋ ਵੀ ਤੁਹਾਡਾ ਮਤਲਬ ਕਿ ਸਿਰ ਦੀਆਂ ਅਸੈਸਰੀਜ਼ ਨੇ, ਉਹਦੇ ਸੰਬੰਧ ਵਿੱਚ ਆਪਾਂ ਗੱਲ ਕਰੂੰਗਾ ਤੁਹਾਡੇ ਨਾਲ ਅੱਜ, ਠੀਕ ਆ। ਤੇ ਬਣੇ ਰਹੋ ਉਸ ਵੀਡੀਓ ਦੇ ਵਿੱਚ, ਠੀਕ ਆ। 5-7 ਮਿੰਟ ਦੀ ਵੀਡੀਓ ਹੋਊਗੀ, 2-3 ਮਿੰਟ ਤਾਂ ਹੋ ਗਈ ਆ, ਤੇ 3-4 ਮਿੰਟ ਮੈਨੂੰ ਐਕਸਪਲੇਨ ਕਰਨ ਤੇ ਵੀ ਲੱਗ ਜਾਣਗੇ। ਤੇ ਵੀਡੀਓ ਮੇਰੀ ਜ਼ਰੂਰ ਲੰਬੀ ਹੋ ਜਾਂਦੀ ਹੈ, ਕੋਈ 10 ਕੁ ਮਿੰਟ ਜਾਂ 10 ਮਿੰਟ ਤੋਂ ਪਲੱਸ ਹੋ ਜਾਂਦੀ ਆ, ਪਰ ਮੈਂ ਗੱਲ ਜਿਹੜੀ ਹੁੰਦੀ ਆ ਪੂਰੀ ਪਤੇ ਦੀ ਕਰਦਾ ਹੁੰਦਾ ਵੀ ਜਿਹੜੀ ਕਿ ਮਹਿਕਮੇ ਦੀ ਹੈ, ਠੀਕ ਆ। ਤੁਸੀਂ ਆਸੇ-ਪਾਸੇ ਵੀਡੀਓ, ਮੈਨੂੰ ਪਤਾ ਜਿਹੜੇ ਮੇਰੇ ਨਾਲ ਜੁੜੇ ਆ ਉਹਦੇ ਵਿੱਚੋਂ 30-40% ਬੰਦੇ ਇਦਾਂ ਦੇ ਵੀ ਹੈਗੇ ਜਿਨ੍ਹਾਂ ਦੇ ਮੈਂ ਕਮੈਂਟਸ ਕਿਸੇ ਹੋਰ ਚੈਨਲ ਤੇ ਵੀ ਦੇਖਦਾ, ਤਾਂ ਸ਼ਾਇਦ ਮੇਰੇ 'ਚ ਕਮੀ ਹੋਣੀ ਹੈ ਫਿਰ ਕੋਈ, ਹਨਾ, ਜਿਹੜਾ ਕਿ ਤੁਹਾਨੂੰ ਕਿਸੇ ਹੋਰ ਚੈਨਲ ਦੀ ਲੋੜ ਪੈ ਰਹੀ ਆ, ਠੀਕ ਆ, ਵੀ ਉੱਥੋਂ ਵੀ ਤੁਸੀਂ ਜਾ ਕੇ ਪਤਾ ਕਰ ਰਹੇ ਹੋ ਵੀ ਮੇਰੇ ਨੰਬਰ ਇੰਨੇ ਆ ਜੀ, ਮੈਥੋਂ ਮੇਰਾ ਹੋ ਜਾਊਗਾ ਕਿ ਨਹੀਂ ਹੋ ਜਾਊਗਾ, ਜਾਂ ਆਹ ਚੀਜ਼ ਦੱਸ ਦਿਓ, ਉਹ ਚੀਜ਼ ਦੱਸ ਦਿਓ। ਤਾਂ ਹੈਗੇ ਕੁਛ ਮੈਂ ਦੇਖਿਆ ਵਾ ਨਾ, ਮਤਲਬ ਕੀ ਸ਼ੋਅ ਕਰਾਂ ਮੈਂ, ਮੇਰੇ ਮਤਲਬ ਚੈਨਲ ਤੇ ਵੀ ਉਹਨਾਂ ਦਾ ਨਾਮ ਹੁੰਦਾ, ਠੀਕ ਆ। ਕਈ ਵਾਰੀ ਮੈਂ ਕਿਸੇ ਹੋਰ ਦੀ ਮਤਲਬ ਜਿੱਦਾਂ ਕਿ ਦੇਖ ਲਾਂ, ਹਨਾ, ਤਾਂ ਉਹਨਾਂ ਦੇ ਵੀ ਚੈਨਲ ਤੇ ਨਾਮ ਹੁੰਦਾ। ਚਲੋ ਤੁਹਾਡੀ ਇੱਛਾ, ਠੀਕ ਆ, ਤੁਹਾਨੂੰ ਕਿੱਥੋਂ ਵਧੀਆ ਸੈਟਿਸਫੈਕਸ਼ਨ ਮਿਲਦੀ ਆ, ਪਰ ਜੇਕਰ ਤੁਸੀਂ ਮਤਲਬ ਚੈਨਲ ਨਾਲ ਜੁੜੇ ਹੋ ਸ਼ੁਰੂ ਤੋਂ ਲੈ ਕੇ ਹੁਣ ਤੱਕ, ਤਾਂ ਤੁਹਾਨੂੰ ਇਹ ਗੱਲ ਦਾ ਪਤਾ ਲੱਗ ਗਿਆ ਹੋਣਾ ਕਿ ਜਿਹੜੇ ਕਈ ਬੈਡ ਕਮੈਂਟ ਕਰਨ ਵਾਲੇ ਵੀ ਸੀ, ਉਹ ਵੀ ਗੁੱਡ ਕਮੈਂਟ ਕਰਨ ਵਾਲੇ ਬਣ ਗਏ ਨੇ। ਤਾਂ ਮਤਲਬ ਉਹਨਾਂ ਨੂੰ ਪਤਾ ਲੱਗ ਗਿਆ ਵੀ ਠੀਕ ਹੈ, ਜਿਹੜੀ ਜਾਣਕਾਰੀ ਇੱਥੋਂ ਪੁਖਤਾ ਜਾਣਕਾਰੀ ਉਹ ਇੱਥੋਂ ਹੀ ਮਿਲਣੀ ਆ। ਤੇ ਸ਼ੁਰੂ ਕਰਦੇ ਹਾਂ ਫਿਰ ਆਪਾਂ ਜਿਹੜੀ ਅਸੈਸਰੀ ਜਿਹੜੀ ਆਪਣੀ ਸਿਰ ਦੀ ਆ, ਠੀਕ ਆ, ਤੇ ਵਰਦੀ ਦੇ ਨਾਲ ਉਹ ਕਿੱਦਾਂ ਆਪਾਂ ਪਹਿਨਣੀ ਆ, ਡਿਸਟ੍ਰਿਕਟ ਪਲੱਸ ਆਰਮਡ ਕੇਡਰ, ਮੁੰਡੇ ਤੇ ਕੁੜੀਆਂ, ਠੀਕ ਆ, ਸਾਰੇ ਦੇਖਿਓ। ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਕਰ ਦਿਓ ਤੇ ਆਪਣੇ ਜਿਹੜੇ ਆ ਕੁਐਸਚਨ ਜ਼ਰੂਰ ਰੱਖਿਆ ਕਰੋ, ਠੀਕ ਆ, ਆਪਣੇ ਕਮੈਂਟ ਵਧੀਆ ਵਧੀਆ ਜ਼ਰੂਰ ਰੱਖਿਆ ਕਰੋ ਜੇ ਅਗਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੁੰਦੀ। ਵੀਡੀਓ ਵਧੀਆ ਹੁੰਦੀ ਆ, ਇਹ ਤਾਂ ਹੁਣ ਦੇਖਣ ਵਾਲੇ ਤੇ ਡਿਪੈਂਡ ਕਰਦਾ ਉਹਨੂੰ ਨੈਗੇਟਿਵ ਲੈਂਦਾ ਕਿ ਪੋਜ਼ਿਟਿਵ ਲੈਂਦਾ, ਠੀਕ ਆ। ਤੇ ਸ਼ੁਰੂ ਕਰਦੇ ਹਾਂ ਫਿਰ ਆਪਾਂ। ਹੁਣ ਜਿੱਦਾਂ ਕਿ ਡਿਸਟ੍ਰਿਕਟ ਪਲੱਸ ਆਰਮਡ ਕੇਡਰ ਦੀ ਭਰਤੀ ਆ, ਠੀਕ ਆ ਜੀ, ਤਾਂ ਡਿਸਟ੍ਰਿਕਟ ਵਾਲੇ ਮੁੰਡੇ ਜਿਨ੍ਹਾਂ ਨੇ ਪੱਗ ਬੰਨ੍ਹਣੀ ਆ, ਠੀਕ ਆ, ਜਾਂ ਜਿਨ੍ਹਾਂ ਦੇ ਆਪਾਂ ਨਾਰਮਲ ਗੱਲ ਕਰਦੇ ਵੀ ਜਿੱਦਾਂ ਕਿ ਮੇਰੇ ਦਾੜ੍ਹੀ ਔਰ ਮੁੱਛਾਂ ਹੈਗੀਆਂ, ਠੀਕ ਆ, ਜੇ ਮੇਰੇ ਖਾਕੀ ਵਰਦੀ ਪਾਈ ਹੋਵੇ, ਠੀਕ ਆ, ਨਾਰਮਲ ਡਿਊਟੀ ਮੈਂ ਥਾਣੇ 'ਚ ਲੱਗਾ ਹੋਵਾਂ ਜਾਂ ਮੈਂ ਟ੍ਰੈਫਿਕ 'ਚ ਲੱਗਾ ਹੋਵਾਂ, ਟ੍ਰੈਫਿਕ ਦੀ ਚਲੋ ਵਰਦੀ ਥੋੜ੍ਹੀ ਹੋਰ ਹੁੰਦੀ ਆ, ਜੇ ਮੈਂ ਥਾਣੇ 'ਚ ਲੱਗਾ ਜਾਂ ਕਿਸੇ ਅਫਸਰ ਨਾਲ ਲੱਗਾ, ਠੀਕ ਆ, ਜਿੱਦਾਂ ਕਿ ਮੈਂ ਪਹਿਲਾਂ ਐਸਪੀ ਸਾਹਿਬ ਨਾਲ ਵੀ ਡਿਊਟੀ ਕੀਤੀ ਆ ਕਰੀਬ 1 ਸਾਲ, ਠੀਕ ਆ, ਤਾਂ ਮੇਰਾ ਜਿਹੜਾ ਵਰਦੀ ਦਾ ਕੋਡ ਹੁੰਦਾ ਸੀਗਾ ਖਾਕੀ ਵਰਦੀ ਅਕੋਰਡਿੰਗ ਟੂ ਵੈਦਰ, ਗਰਮੀ ਦਾ ਆ ਜਾਂ ਸਰਦੀ ਦਾ ਆ, ਤਾਂ ਮੇਰੇ ਤੁਸੀਂ ਮੋਸਟਲੀ ਜਿਹੜਾ ਉਹ ਖਾਕੀ ਵਰਦੀ ਦੇਖੀ ਹੋਊਗੀ, ਮੈਂ ਵੀਡੀਓ ਵੀ ਮਤਲਬ ਵੀਡੀਓ ਦੇ ਵਿੱਚ ਫੋਟੋ ਲਾ ਦਿੰਦਾ, ਠੀਕ ਆ। ਤੇ ਇਹ ਮੇਰੀ ਹੈਗੀ ਜਦੋਂ ਮੈਂ ਗਨਮੈਨ ਚੱਲਦਾ ਹੁੰਦਾ ਸੀਗਾ ਐਸਪੀ ਸਾਹਿਬ ਦੇ ਨਾਲ, ADCP 1 Jalandhar city, ਠੀਕ ਹੈ ਜੀ। ਤਾਂ ਮੇਰੀ ਜਿਹੜਾ ਡਰੈਸ ਕੋਡ ਸੀਗਾ, ਮੇਰੇ ਮੁੱਛਾਂ ਦਾੜ੍ਹੀ ਹੋਣ ਕਰਕੇ, ਕਿਉਂਕਿ ਮੈਂ ਦਾੜ੍ਹੀ ਮੁੱਛਾਂ ਰੱਖਦਾ, ਤਾਂ ਮੈਂ ਹਮੇਸ਼ਾ ਸਿਰ ਤੇ ਨੀਲੀ ਪੱਗ ਝਾਲਰ ਵਾਲੀ ਬੰਨ੍ਹਦਾ ਹੁੰਦਾ ਸੀ, ਠੀਕ ਆ ਜੀ। ਹੁਣ ਮੇਰੇ ਤੇ ਹੀ ਤੁਸੀਂ ਲਾ ਕੇ ਚੱਲਣਾ ਵੀ ਮੇਰੇ ਕੱਲੀਆਂ ਮੁੱਛਾਂ ਹੋਣ, ਮੇਰੇ ਕੱਲੀਆਂ ਮੁੱਛਾਂ ਹੋਣ, ਮੇਰੇ ਦਾੜ੍ਹੀ ਨਾ ਹੋਵੇ, ਬੀਅਰਡ ਨਾ ਹੋਵੇ, ਠੀਕ ਆ, ਤਾਂ ਫਿਰ ਮੇਰਾ ਡਰੈਸ ਕੋਡ ਕੀ ਹੋਊਗਾ? ਫਿਰ ਮੇਰਾ ਡਰੈਸ ਕੋਡ ਚੇਂਜ ਹੋ ਜਾਊਗਾ, ਠੀਕ ਆ ਜੀ। ਜੇਕਰ ਤੁਹਾਡੇ ਦਾੜ੍ਹੀ ਰੱਖੀ ਆ ਤਾਂ ਤੁਹਾਨੂੰ ਪੱਗ ਬੰਨ੍ਹਣੀ ਪੈਣੀ ਆ ਵਰਦੀ ਦੇ ਨਾਲ, ਠੀਕ ਆ। ਡਿਸਟ੍ਰਿਕਟ ਵਾਲੇ ਖਾਸ ਕਰਕੇ ਸੁਣ ਲਿਓ ਇਹ ਗੱਲ ਵੀ ਤੁਹਾਨੂੰ ਨੀਲੀ ਝਾਲਰ ਵਾਲੀ ਪੱਗ ਬੰਨ੍ਹਣੀ ਪੈਣੀ ਆ ਜੇਕਰ ਤੁਹਾਡੇ ਦਾੜ੍ਹੀ ਹੈ, ਠੀਕ ਆ। ਜੇ ਦਾੜ੍ਹੀ ਨਹੀਂ ਆ, ਕੱਲੀਆਂ ਮੁੱਛਾਂ ਰੱਖੀਆਂ ਤੁਸੀਂ, ਠੀਕ ਆ, ਹੁਣ ਤੁਸੀਂ ਮੈਨੂੰ ਕੱਲਾ ਮੁੱਛਾਂ ਨਾਲ ਮਤਲਬ ਦੇਖ ਲਿਓ ਵੀ ਮੇਰੇ ਕੱਲੀਆਂ ਮੁੱਛਾਂ, ਮੇਰੇ ਦਾੜ੍ਹੀ ਨਹੀਂ ਹੈਗੀ, ਫਿਰ ਮੈਂ ਵਰਦੀ ਦੇ ਨਾਲ ਟੋਪੀ ਲਾਊਂਗਾ, ਜਿਹੜੀ ਕਿ ਆਪਾਂ ਖਾਕੀ ਟੋਪੀ ਹੁੰਦੀ ਆ, ਉਹਨੂੰ ਬੈਰਟ Cap ਕਹਿੰਦੇ ਆ, ਠੀਕ ਆ ਜੀ। ਤਾਂ ਇਹ ਹੁੰਦਾ ਜੀ ਡਿਫਰੈਂਸ। ਹੁਣ ਕਈ ਮਤਲਬ ਮੁੰਡੇ ਕਹਿ ਰਹੇ ਨੇ ਵੀ ਸਾਨੂੰ ਪੱਗ ਬੰਨ੍ਹਣੀ ਆਉਂਦੀ ਨਹੀਂ ਗੀ ਤੇ ਅਸੀਂ ਕਿਵੇਂ ਸਿੱਖਾਂਗੇ, ਕਿਹੜੀ ਪੱਗ ਲਈਏ, ਨੀਲੀ ਲਈਏ ਜਾਂ ਅਸੀਂ ਮਤਲਬ ਦੂਜੀ ਫਾਰਮਲ ਪੱਗ ਲਈਏ। ਤਾਂ ਖਾਸ ਕਰਕੇ ਜਿਹੜੀ ਡਿਸਟ੍ਰਿਕਟ ਦੀ ਪੱਗ ਆ ਨਾ, ਡਿਸਟ੍ਰਿਕਟ ਦੀ ਪੱਗ ਨੀਲੀ ਹੀ ਆ ਜਿਹੜੀ ਕਾਂਸਟੇਬਲ ਤੇ ਹੈੱਡ ਕਾਂਸਟੇਬਲ ਲਈ ਆ, ਠੀਕ ਆ। ਤਾਂ ਤੁਸੀਂ ਜਦੋਂ ਹੁਣ ਸਟਾਰਟਿੰਗ ਦੇ ਵਿੱਚ ਤੁਸੀਂ ਰਿਕਰੂਟ ਹੋਣਾ, ਤੁਸੀਂ ਰਿਕਰੂਟੀ ਦੇ ਵਿੱਚ ਆਉਣਾ, ਤੁਹਾਡੀ ਸਾਲ ਡੇਢ ਸਾਲ ਰਿਕਰੂਟੀ ਚੱਲਣੀ ਆ, ਠੀਕ ਆ, ਕਿਉਂਕਿ ਹੁਣ ਜਿਹੜੇ 2023 ਦੇ ਭਰਤੀ ਨੇ ਉਹ ਵੀ ਰਿਕਰੂਟ ਨੇ, ਫਿਲਹਾਲ ਰਿਕਰੂਟ ਨੇ ਉਹ, ਠੀਕ ਹੈ, 5-6 ਮਹੀਨੇ ਉਹਨਾਂ ਨੇ ਪੁਲਿਸ ਲਾਈਨ ਦੇ ਵਿੱਚ ਡਿਊਟੀਆਂ ਕੀਤੀਆਂ ਜਾਂ ਥਾਣਿਆਂ 'ਚ ਉਹਨਾਂ ਨੂੰ ਮਤਲਬ ਡਿਊਟੀਆਂ ਲਾਈਆਂ ਗਈਆਂ ਜਾਂ ਜਿੱਦਾਂ ਵੀ ਮਤਲਬ ਉਹਨਾਂ ਨੇ ਡਿਊਟੀਆਂ ਕੀਤੀਆਂ। ਨਵੰਬਰ 'ਚ ਭਰਤੀ ਹੋਏ ਸੀਗੇ ਤੇ ਅਪ੍ਰੈਲ ਤੱਕ ਉਹ ਆਪਣਾ ਕੀਤਾ ਉਹਨਾਂ ਨੇ, 31 ਮਾਰਚ ਤੱਕ ਜਿਹੜੀਆਂ ਆਪਣੀਆਂ ਲਾਈਨਸ ਦੇ ਵਿੱਚ ਜਿਹੜੀਆਂ ਡਿਊਟੀਆਂ ਕੀਤੀਆਂ ਨੇ ਪੁਲਿਸ ਲਾਈਨਸ ਦੇ ਵਿੱਚ, ਠੀਕ ਹੈ, ਕਿਉਂਕਿ ਡਿਸਟ੍ਰਿਕਟ ਦੀ ਭਰਤੀ ਸੀ ਇਕੱਲੀ। ਤਾਂ ਉਹਨਾਂ ਦਾ ਜਿਹੜਾ ਡਰੈਸ ਕੋਡ, ਉਹਨਾਂ ਦੀ ਖਾਕੀ ਵਰਦੀ ਪਲੱਸ ਉਹਨਾਂ ਦੀ ਜਿਹੜੀ ਆ ਨੀਲੀ ਝਾਲਰ ਵਾਲੀ ਪੱਗ ਹੁੰਦੀ ਸੀਗੀ, ਠੀਕ ਹੈ ਜੀ। ਇਹ ਝਾਲਰ ਵਾਲੀ ਪੱਗ ਜੇਕਰ ਤੁਹਾਨੂੰ ਮਤਲਬ ਕਿਸੇ ਨੂੰ ਨਹੀਂ ਆਉਂਦੀ, ਮੈਨੂੰ ਪਤਾ, ਸਾਨੂੰ ਕਿਹੜਾ ਆਉਂਦੀ ਸੀ, ਮੈਨੂੰ ਥੋੜ੍ਹੀ ਆਉਂਦੀ ਸੀਗੀ। ਸਭ ਕੁਝ ਆ ਕੇ ਮਹਿਕਮੇ ਸਿੱਖਿਆ, ਹਰ ਇੱਕ ਚੀਜ਼ ਮਹਿਕਮੇ ਸਿੱਖੀ ਆ। ਵਰਦੀ ਪਾਉਣ ਦਾ ਢੰਗ, ਵਰਦੀ ਕਿਵੇਂ ਪਾਉਣੀ ਆ, ਕਦੋਂ ਕਿਹੜੀ ਵਰਦੀ ਕਿੱਦਾਂ ਪਾਉਣੀ ਆ, ਕਿੱਦਾਂ, ਠੀਕ ਆ, ਜਿੱਦਾਂ ਕਿ ਆਪਣੀਆਂ ਪਰੇਡ ਡਰੈਸ ਕਦੋਂ ਪਾਉਣੀ ਆ, ਠੀਕ ਆ, ਪੀਟੀ ਡਰੈਸ ਕੀ ਹੁੰਦੀ ਆ, ਇਸ ਹਰ ਇੱਕ ਚੀਜ਼ ਦਾ ਮਤਲਬ ਡਰੈਸ ਕੋਡ ਆ ਆਪਣੇ ਮਹਿਕਮੇ ਦੇ ਵਿੱਚ, ਠੀਕ ਹੈ ਜੀ। ਤਾਂ ਉਹੀ ਚੀਜ਼ ਹੁਣ ਮੈਂ ਦੁਬਾਰਾ ਫੇਰ ਰਿਪੀਟ ਕਰਦਾ ਕਿ ਜੇ ਮੇਰੇ ਮੁੱਛਾਂ ਦਾੜ੍ਹੀ ਹੈਗੀਆਂ ਹੁਣ, ਜਿੱਦਾਂ ਕਿ ਤੁਸੀਂ ਮੈਨੂੰ ਦੇਖ ਰਹੇ ਹੋ, ਮੁੱਛਾਂ ਦਾੜ੍ਹੀ, ਮੇਰੇ ਖਾਕੀ ਵਰਦੀ ਪਾਈ ਹੋਵੇ, ਤਾਂ ਤੁਸੀਂ ਮੇਰੀਆਂ ਪੁਰਾਣੀਆਂ ਵੀਡੀਓ ਕੱਢ ਕੇ ਦੇਖ ਲਓ। ਹਰੇਕ ਮਤਲਬ ਪੁਰਾਣੀ ਵੀਡੀਓ ਜਦੋਂ ਮੈਂ 2023 ਵਾਲਿਆਂ ਨੂੰ ਗਾਈਡ ਕਰਦਾ ਸੀਗਾ, ਤਾਂ ਉਦੋਂ ਮੈਂ ਐਸਪੀ ਸਾਹਿਬ ਨਾਲ ਗਨਮੈਨ ਹੁੰਦਾ ਸੀ ਤੇ ਮੇਰੇ ਜਿਹੜਾ ਡਰੈਸ ਕੋਡ ਸੀਗਾ ਉਹ ਝਾਲਰ ਵਾਲੀ ਪੱਗ ਹੁੰਦੀ ਸੀਗੀ, ਠੀਕ ਹੈ, ਖਾਕੀ ਵਰਦੀ ਦੇ ਨਾਲ, ਅਕੋਰਡਿੰਗ ਟੂ ਮਤਲਬ ਸਰਦੀ ਵਾਲੀ ਆ ਜਾਂ ਗਰਮੀ ਵਾਲੀ ਆ ਵਰਦੀ, ਉਹਦੇ 'ਚ ਕੋਈ ਡਿਫਰੈਂਸ ਨਹੀਂਗਾ। ਤਾਂ ਉਸ ਤੋਂ ਬਾਅਦ ਜੇ ਮੇਰੇ, ਜਿੱਦਾਂ ਮੈਂ ਕਹਤਾ ਮੇਰੇ ਦਾੜ੍ਹੀ ਨਾ ਹੁੰਦੀ ਤਾਂ ਮੈਂ ਟੋਪੀ ਲੈਣੀ ਸੀ। ਉਸ ਤੋਂ ਬਾਅਦ ਗੱਲ ਕਰਦੇ, ਕਈ ਮੁੰਡਿਆਂ ਨੇ ਇਹ ਵੀ ਪੁੱਛਿਆ ਕਿ ਜਿਹੜੀ ਖਾਕੀ ਪੱਗ ਆਪਾਂ ਕਦੋਂ ਬੰਨ੍ਹ ਸਕਦੇ ਹਾਂ, ਠੀਕ ਹੈ। ਵੈਸੇ ਤਾਂ ਮੈਂ ਗੱਲ ਕਰਦਾ ਵੀ ਜਿਹੜੇ ਡਿਸਟ੍ਰਿਕਟ ਕੇਡਰ ਵਿੱਚ ਭਰਤੀ ਆ ਉਹ ਖਾਕੀ ਪੱਗ ਨਹੀਂ ਬੰਨ੍ਹ ਸਕਦੇ, ਪਰ ਬੰਨ੍ਹ ਲੈਂਦੇ ਆ ਉਹ ਵੀ, ਉਹਦੇ ਬਾਰੇ ਮੈਂ ਬਾਅਦ ਚ ਗੱਲ ਕਰਦਾ, ਠੀਕ ਹੈ। ਉਸ ਤੋਂ ਬਾਅਦ ਆ ਗਈ ਗੱਲ ਆਪਣੀ ਆਰਮਡ ਕੇਡਰ ਦੀ। ਆਰਮਡ ਕੇਡਰ 'ਚ ਵੀ ਸੇਮ ਹੀ ਆ, ਠੀਕ ਹੈ, ਦਾੜ੍ਹੀ ਮੁੱਛਾਂ ਵਾਲਾ ਸਿਸਟਮ ਹੀ ਆ, ਠੀਕ ਹੈ। ਜੇ ਮੁੱਛਾਂ ਤਾਂ ਤੁਸੀਂ ਜੇ ਇਕੱਲੀਆਂ ਮੁੱਛਾਂ ਰੱਖਣੀਆਂ ਤਾਂ ਤੁਸੀਂ ਟੋਪੀ ਲੈ ਸਕਦੇ ਹੋ, ਦਾੜ੍ਹੀ ਰੱਖਣੀ ਤਾਂ ਪੱਗ ਬੰਨ੍ਹਣੀ ਪਊਗੀ। ਤਾਂ ਉਹਨਾਂ ਨੂੰ ਖਾਕੀ ਪੱਗ ਅਥਰਾਈਜ਼ ਆ, ਠੀਕ ਆ। ਟ੍ਰੇਨਿੰਗ ਦੇ ਵਿੱਚ ਜਿਹੜੀ ਹੈਗੀ ਆ ਉਹ ਫੱਟੀ ਵਾਲੀ ਹੀ ਬੰਨ੍ਹਣੀ ਪਊਗੀ, ਠੀਕ ਹੈ ਜੀ। ਉਹੀ ਮੈਂ ਤੁਹਾਨੂੰ ਇੱਕ ਫੋਟੋ ਸ਼ੋਅ ਕਰਦਾ ਵੀ ਇਹ ਸਾਡੀ ਪਾਸਿੰਗ ਆਊਟ ਪਰੇਡ ਦੀ ਜਿਹੜੀ ਡਰੈਸ ਆ, ਠੀਕ ਆ। ਤੇ ਮੈਂ ਤੇ ਮੇਰਾ ਛੋਟਾ ਬ੍ਰਦਰ ਆ, ਠੀਕ ਆ, ਮਤਲਬ ਰੀਅਲ ਬ੍ਰਦਰ ਨਹੀਂ ਆ ਪਰ ਰੀਅਲ ਤੋਂ ਘੱਟ ਵੀ ਨਹੀਂ ਆ, ਠੀਕ ਆ। ਉਹ ਆਰਮਡ ਕੇਡਰ ਦੇ ਵਿੱਚ ਸੀ ਤੇ ਮੈਂ ਡਿਸਟ੍ਰਿਕਟ ਕੇਡਰ ਵਿੱਚ ਸੀਗਾ। ਤੇ ਮੇਰੀ ਪੱਗ ਦੇਖ ਲਓ ਨੀਲੀ ਝਾਲਰ ਵਾਲੀ ਆ, ਤਾਂ ਉਹਦੀ ਪੱਗ ਜਿਹੜੀ ਆ ਉਹ ਖਾਕੀ ਆ, ਠੀਕ ਆ ਜੀ। ਤੇ ਉਸ ਤੋਂ ਬਾਅਦ ਸਾਡਾ ਜਿਹੜਾ ਮਤਲਬ ਕਿ ਆਪਣਾ ਨੈਕ ਆ ਸਾਡੀ, ਠੀਕ ਆ, ਨੈਕ ਕਹਿੰਦੇ ਆ ਇਹਨੂੰ, ਠੀਕ ਆ, ਉਹਦਾ ਵੀ ਕਲਰ ਚੇਂਜ ਆ। ਜਿਹੜੇ ਸਾਡੇ ਸ਼ੋਲਡਰ ਲੱਗੇ ਹੋਏ ਆ, ਠੀਕ ਆ, ਜਿਹਨਾਂ ਤੇ PP ਲਿਖਿਆ ਉਹ ਵੀ ਅਲੱਗ ਆ। ਤੇ ਉਸ ਤੋਂ ਬਾਅਦ ਜਿਹੜਾ ਮਤਲਬ ਕਿ ਆਪਣੀ ਬੈਲਟ ਲੱਗੀ ਹੁੰਦੀ ਆ ਉਹਨਾਂ ਦੀ ਵਾਈਟ ਹੁੰਦੀ ਆ ਤੇ ਆਪਣੀ ਡਿਸਟ੍ਰਿਕਟ ਵਾਲਿਆਂ ਦੀ ਬਲੈਕ ਹੁੰਦੀ ਆ, ਠੀਕ ਆ। ਅਕੋਰਡਿੰਗ ਟੂ ਟ੍ਰੇਨਿੰਗ ਸੈਂਟਰ ਕੁਛ ਮਤਲਬ ਥੋੜੇ ਡਰੈਸ ਕੋਡ ਵੀ ਹੁੰਦੇ ਆ ਟ੍ਰੇਨਿੰਗ ਸੈਂਟਰਾਂ ਦੇ, ਉਹ ਚੀਜ਼ ਚੱਲਦੀ ਰਹਿੰਦੀ ਆ। ਤਾਂ ਇਸੇ ਤਰ੍ਹਾਂ ਜਿਹੜੀ ਮਤਲਬ ਕਿ ਖਾਕੀ ਪੱਗ ਅਥਰਾਈਜ਼ ਆ ਨਾ, ਖਾਕੀ, ਕੱਲੀ ਖਾਕੀ ਮਤਲਬ ਫਾਰਮਲ, ਜਿਹੜੇ ਆਪਾਂ ਨਾਰਮਲ ਮੁੰਡੇ ਮਤਲਬ ਬਟਾਂ ਵਾਲੀ ਪੱਗ ਕਹਿ ਦਿੰਦੇ ਜਾਂ ਆਪਾਂ ਮੋਰਨੀ ਪੱਗ ਕਹਿ ਦਿੰਦੇ ਆ, ਤਾਂ ਉਹ ਪੱਗ ਆ ਜਿਹੜੀ ਕਾਂਸਟੇਬਲ ਤੋਂ ਲੈ ਕੇ ਇੰਸਪੈਕਟਰ ਤੱਕ, ਮਤਲਬ ਜਿਵੇਂ ਕਹਿੰਦੇ ਵੀ ਸਟਾਰਟਿੰਗ ਤੋਂ ਲੈ ਕੇ ਨਿਚਲੇ ਲੈਵਲ ਤੋਂ ਲੈ ਕੇ ਐਂਡ ਤੱਕ ਜਿਹੜੀ ਆ ਉਹ ਫਾਰਮਲ ਪੱਗ ਹੀ ਚੱਲਦੀ ਆ ਸਿਰਫ ਆਰਮਡ ਕੇਡਰ ਦੇ ਵਿੱਚ। ਡਿਸਟ੍ਰਿਕਟ ਕੇਡਰ ਦਾ ਸਿਸਟਮ ਬਿਲਕੁਲ ਅਲੱਗ ਆ ਕਿ ਤੁਸੀਂ ਜਿਹੜੀ ਹੈਗੀ ਆ ਮਤਲਬ ਕਾਂਸਟੇਬਲ ਤੇ ਹੈੱਡ ਕਾਂਸਟੇਬਲ ਨੇ ਉਹ ਝਾਲਰ ਵਾਲੀ ਪੱਗ ਨੀਲੀ ਬੰਨ੍ਹਣੀ ਆ, ਠੀਕ ਆ ਜੀ। ਤੇ ਜਦੋਂ ਬੰਦਾ ASI promote ਹੁੰਦਾ ਕਿਸੇ ਵੀ ਕੇਡਰ, ਮਤਲਬ ਆਰਮਡ ਕੇਡਰ ਤੁਹਾਨੂੰ ਮੈਂ ਦੱਸ ਹੀ ਦਿੱਤਾ ਵੀ ਮਤਲਬ ਕਿ ਸ਼ੁਰੂ ਤੋਂ ਲੈ ਕੇ ਐਂਡ ਤੱਕ ਚੱਲਦਾ, ਉਹ ਸੇਮ ਪੱਗ ਹੀ ਚੱਲਦੀ ਆ। ਤਾਂ ਜੇਕਰ ਆਪਾਂ ਜ਼ਿਲ੍ਹੇ ਦੇ ਵਿੱਚ ਹੈਗੇ ਆ ਤਾਂ ਤੁਹਾਡੀ ਜਿਹੜੀ ਪੱਗ ਆ ਉਹ ASI level ਤੋਂ ਉਹ ਫਾਰਮਲ ਦੇ ਵਿੱਚ ਆ ਜਾਂਦੀ ਆ, ਠੀਕ ਹੈ। ਫਿਰ ਤੁਸੀਂ ਕਿਸੇ ਵੀ ASI ਨੂੰ ਦੇਖ ਕੇ ਇਹ ਨਹੀਂ ਕਹਿ ਸਕਦੇ ਵੀ ਇਹ ਡਿਸਟ੍ਰਿਕਟ ਕੇਡਰ ਦਾ ਹੋਊਗਾ ਜਾਂ ਆਰਮਡ ਕੇਡਰ ਦਾ ਹੋਊਗਾ। ਤਾਂ ਇੱਕ ਪਾਸੇ ਕਾਂਸਟੇਬਲ ਖੜਾ ਜ਼ਿਲ੍ਹੇ ਦਾ ਤੇ ਇੱਕ ਪਾਸੇ ਖੜਾ ਆਰਮਡ ਦਾ, ਤਾਂ ਉਹਦੇ ਵਿੱਚ ਤੁਸੀਂ ਡਿਫਰੈਂਸ਼ੀਏਟ ਕਰ ਵੀ ਸਕਦੇ ਆ ਤੇ ਨਹੀਂ ਵੀ ਕਰ ਸਕਦੇ, ਠੀਕ ਆ। ਹੁਣ ਲਾਲ ਝਾਲਰ ਵਾਲੀ ਪੱਗ ਜਿਹੜੀ ਬੰਨ੍ਹੀ ਹੋਈ ਹੈ ਨੀਲੀ, ਠੀਕ ਆ, ਉਹ ਤੋਂ ਤਾਂ ਪਤਾ ਲੱਗ ਗਿਆ ਵੀ ਡਿਸਟ੍ਰਿਕਟ ਦਾ। ਹੁਣ ਜੇਕਰ ਦੂਜਾ ਮੁੰਡਾ ਵੀ ਡਿਸਟ੍ਰਿਕਟ ਦਾ ਪਰ ਉਹਨੇ ਖਾਕੀ ਪੱਗ ਬੰਨ੍ਹੀ, ਤੁਸੀਂ ਉਹਨੂੰ ਆਰਮਡ ਦਾ ਨਹੀਂ ਕਹਿ ਸਕਦੇ, ਠੀਕ ਹੈ ਜੀ। ਡਿਸਟ੍ਰਿਕਟ ਵਾਲੇ ਮੁੰਡੇ ਖਾਕੀ ਪੱਗ ਬੰਨ੍ਹ ਸਕਦੇ, ਪਰ ਆਰਮਡ ਵਾਲੇ ਮੁੰਡੇ ਲਾਲ ਝਾਲਰ ਵਾਲੀ ਪੱਗ ਨਹੀਂ ਬੰਨ੍ਹ ਸਕਦੇ। ਇਹ ਖਾਸ ਪਛਾਣ ਆ ਜ਼ਿਲ੍ਹੇ ਦੀ, ਜ਼ਿਲ੍ਹਾ ਪੁਲਿਸ ਦੀ ਖਾਸ ਪਛਾਣ ਆ ਨੀਲੀ ਝਾਲਰ ਵਾਲੀ, ਮਤਲਬ ਨੀਲੀ ਤੇ ਲਾਲ ਝਾਲਰ ਵਾਲੀ ਪੱਗ, ਜਿਹਨੂੰ ਆਪਾਂ ਆਮ ਪਿੰਡਾਂ ਦੇ ਵਿੱਚ ਪਤਾ ਕੀ ਕਿਹਾ ਜਾਂਦਾ, ਲਾਲ ਪੱਗਾਂ ਵਾਲੀ ਪੁਲਿਸ, ਠੀਕ ਆ। ਲਾਲ ਪੱਗਾਂ ਵਾਲੀ ਪੁਲਿਸ ਜ਼ਿਲ੍ਹਾ ਪੁਲਿਸ ਨੂੰ ਕਿਹਾ ਜਾਂਦਾ, ਜਿਹੜੀ ਥਾਣਿਆਂ ਦੇ ਵਿੱਚ ਕੰਮ ਕਰਦੀ ਆ, ਠੀਕ ਆ ਜੀ। ਤੇ ਹੁਣ ਉਹ ਜਿਹੜੇ ਮੁੰਡੇ ਹੈਗੇ, ਜਿੱਦਾਂ ਕਿ ਹੁਣ ਮੈਂ 3-4 ਸਾਲ ਹੋ ਗਏ ਮੈਨੂੰ ਭਰਤੀ ਹੋਏ ਨੂੰ, ਹਨਾ, 3 ਸਾਲ ਹੋ ਗਏ ਆ, ਤਾਂ ਮੈਂ ਹੌਲੀ ਹੌਲੀ ਬੰਨ੍ਹਣੀ ਸ਼ੁਰੂ ਕਰ ਸਕਦਾ ਖਾਕੀ ਪੱਗ, ਪਰ ਮੈਨੂੰ ਅਥਰਾਈਜ਼ ਨਹੀਂ ਹੈਗੀ ਉਹ, ਠੀਕ ਆ। ਜੇਕਰ ਕੋਈ ਅਫਸਰ ਪੁੱਛਦਾ ਵੀ ਤੁਸੀਂ ਝਾਲਰ ਵਾਲੀ ਪੱਗ ਕਿਉਂ ਨਹੀਂ ਬੰਨ੍ਹੀ, ਤਾਂ ਮੇਰੇ ਕੋਲੇ ਐਕਸਕਿਊਜ਼ ਇਦਾਂ ਦਾ ਹੋ ਸਕਦਾ ਵੀ ਸਰ ਉਹ ਮੇਰੀ ਪੱਗ ਧੋਣ ਵਾਲੀ ਸੀ ਜਾਂ ਮੈਂ ਥੋੜ੍ਹੀ ਮੈਲੀ ਹੋ ਗਈ ਸੀ, ਤਾਂ ਅੱਜ ਮੈਂ ਉਹ ਬੰਨ੍ਹਿਆ ਆ, ਤਾਂ ਮਤਲਬ ਕਿ ਮੈਂ ਜਿਹੜਾ ਹੈਗਾ ਵੀ ਉਹ ਉਹਨੂੰ ਧੋਣੀ ਜਾਂ ਸੁੱਕਣੀ ਪਾਈ ਆ ਜਾਂ ਜੋ ਵੀ, ਤੁਸੀਂ ਔਨ the spot ਕੋਈ ਐਕਸਕਿਊਜ਼ ਦੇ ਸਕਦੇ ਹੋ, ਬਟ ਤੁਸੀਂ ਹਮੇਸ਼ਾ ਨਹੀਂ ਮਤਲਬ ਬੰਨ੍ਹ ਸਕਦੇ। ਤੁਹਾਨੂੰ ਕਿਤੇ ਜਿੱਥੇ ਕੋਈ ਮਤਲਬ ਪ੍ਰੋਗਰਾਮ ਹੈਗੇ, ਸਪੈਸ਼ਲ ਪ੍ਰੋਗਰਾਮ, ਜਾਂ ਤੁਹਾਨੂੰ ਕਿਤੇ ਬਾਵਰਦੀ ਬੁਲਾਇਆ ਗਿਆ, ਠੀਕ ਆ, ਬਾਵਰਦੀ ਮਤਲਬ ਪੂਰੀ ਫੁੱਲ ਡਰੈਸ ਦੇ ਵਿੱਚ ਵੀ ਤੁਹਾਡੇ ਕੇਡਰ ਦੇ ਅਨੁਸਾਰ, ਤਾਂ ਤੁਹਾਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਆਪਦੀ ਪ੍ਰੋਪਰ ਡਰੈਸ ਦੇ ਵਿੱਚ ਜਾਣਾ ਪਊਗਾ, ਜਿਹੜਾ ਤੁਹਾਡਾ ਕੋਡ ਆ। ਤਾਂ ਉੱਥੇ ਫਿਰ ਇਹ ਚੀਜ਼ ਨਹੀਂ ਹੋ ਸਕਦੀ ਵੀ ਤੁਸੀਂ ਜ਼ਿਲ੍ਹੇ ਦੇ ਆ ਤੇ ਖਾਕੀ ਪੱਗ ਬੰਨ੍ਹ ਕੇ ਤੁਸੀਂ ਕਿਸੇ ਦੀ ਮਤਲਬ ਪੇਸ਼ੀ ਜਾਂ ਤੁਹਾਨੂੰ ਕਿਸੇ ਸਾਹਿਬ ਨੇ ਬੁਲਾਇਆ ਜਾਂ SSP ਸਾਹਿਬ ਨੇ ਬੁਲਾਇਆ, ਫਿਰ ਤੁਹਾਨੂੰ ਉੱਥੇ ਜਿਹੜੀ ਕਾਂਸਟੇਬਲ ਤੇ ਹੈੱਡ ਕਾਂਸਟੇਬਲ ਨੂੰ ਲਾਲ ਝਾਲਰ ਵਾਲੀ ਪੱਗ ਬੰਨ੍ਹ ਕੇ ਜਾਣਾ ਪਊਗਾ। ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਕੁੜੀਆਂ ਦੀ। ਹੁਣ ਕੁੜੀਆਂ ਜਿਹੜੀਆਂ ਹੈਗੀਆਂ ਜੀ, ਕੁੜੀਆਂ ਦਾ ਜਿਹੜਾ ਡਰੈਸ ਕੋਡ ਆ, ਮਤਲਬ ਕਿ ਟੋਪੀ, ਉਹਨਾਂ ਨੂੰ ਟੋਪੀ ਅਥਰਾਈਜ਼ ਆ, ਠੀਕ ਆ। ਤੁਸੀਂ ਜਿਹੜੀ ਮਤਲਬ ਕਿ ਗੋਲ ਟੋਪੀ ਹੁੰਦੀ ਨਾ, ਜਿੱਦਾਂ ਮੇਰੇ ਬੰਨੀ ਇਹ ਨਹੀਂ, ਮੇਰੇ ਪਾਈ ਹੋਈ ਆ ਮਤਲਬ ਸਿਰ ਤੇ, ਇਹ ਨਹੀਂ, ਦੂਜੀ ਹੁੰਦੀ ਜਿਹੜੀ ਟੇਢੀ, ਜਿਹਨੂੰ ਬੈਰਟ Cap ਕਹਿੰਦੇ ਆਪਾਂ, ਠੀਕ ਆ, ਮੈਂ ਉਹ ਵੀ ਸ਼ੋਅ ਕਰ ਦਿੰਦਾ ਤੁਹਾਨੂੰ। ਤਾਂ ਇਹ ਵਾਲੀ ਜਿਹੜੀ ਆ ਕੁੜੀਆਂ ਨੂੰ ਟੋਪੀ ਅਥਰਾਈਜ਼ ਆ, ਕੁੜੀਆਂ ਨੇ ਟੋਪੀ ਹੀ ਲੈਣੀ ਹੁੰਦੀ ਆ, ਕੁੜੀਆਂ ਜ਼ਿਆਦਾਤਰ ਜਿਹੜੀਆਂ ਹੈਗੀਆਂ ਉਹ ਟੋਪੀ ਲੈਂਦੀਆਂ। ਔਰ ਗੱਲ ਇੱਕ ਹੋਰ ਕਰਦਾ ਮੈਂ, ਜਿਹੜੀਆਂ ਅੰਮ੍ਰਿਤਧਾਰੀ ਬੱਚੇ ਨੇ, ਠੀਕ ਆ, ਮਤਲਬ ਕੁੜੀਆਂ ਹੈਗੀਆਂ ਨੇ, ਠੀਕ ਆ, ਸਾਡੇ ਵਾਰੀ ਵੀ ਟ੍ਰੇਨਿੰਗ ਦੇ ਵਿੱਚ ਸਾਡੇ ਨਾਲ ਸੀ ਕੁੜੀਆਂ, ਤਾਂ ਬਾਅਦ ਦੇ ਵਿੱਚ ਵੀ ਕੁਝ ਮਤਲਬ ਜਿੱਦਾਂ 23 ਵਾਲੀ ਦੇ ਵਿੱਚ ਵੀ ਕੁੜੀਆਂ ਹੈਗੀਆਂ, ਠੀਕ ਹੈ, ਜਿਹੜੀਆਂ ਅੰਮ੍ਰਿਤਧਾਰੀ ਆ ਉਹ ਟੋਪੀ ਨਾ ਲੈ ਕੇ ਉਹ ਦਮਾਲਾ ਸਜਾ ਸਕਦੀਆਂ, ਠੀਕ ਹੈ ਜੀ। ਉਹ ਮਤਲਬ ਪੱਗ ਤਾਂ ਹੁਣ ਨਹੀਂ ਬੰਨ੍ਹ, ਮਤਲਬ ਪੱਗ ਨਹੀਂ ਬੰਨ੍ਹਦੀਆਂ, ਉਹ ਦਮਾਲਾ ਸਜਾਉਂਦੀਆਂ ਨੇ, ਠੀਕ ਆ। ਤਾਂ ਤੁਸੀਂ ਮਤਲਬ ਕਿ ਜਿਹੜਾ ਖਾਕੀ ਦਮਾਲਾ, ਤਾਂ ਕਾਂਸਟੇਬਲ ਕੁੜੀਆਂ ਜਿਹੜੀਆਂ ਰਿਕਰੂਟਸ ਨੇ, ਜਿਨ੍ਹਾਂ ਦੇ ਮਤਲਬ ਕੇਸਧਾਰੀ ਨੇ, ਅੰਮ੍ਰਿਤਧਾਰੀ ਨੇ, ਠੀਕ ਆ। ਕੇਸਧਾਰੀ ਤਾਂ ਚਲੋ ਸਾਰੀਆਂ ਹੀ ਨੇ, ਠੀਕ ਹੈ, ਪਰ ਅੰਮ੍ਰਿਤਧਾਰੀ ਨੇ ਤਾਂ ਉਹ ਟੋਪੀ ਥੋੜ੍ਹੀ ਲੈਣਗੀਆਂ। ਤਾਂ ਓਬਵੀਅਸ ਗੱਲ ਆ ਕਿ ਚਲੋ ਥੋੜ੍ਹੀ ਸਿੱਖ ਧਰਮ ਦੇ ਵਿੱਚ ਇਹ ਚੀਜ਼ ਹੈ ਕਿ ਆਪਾਂ ਮਤਲਬ ਟੋਪੀ ਜਿਹੜੀ ਹੈਗੀ ਆ ਨਹੀਂ, ਮਤਲਬ ਜਦੋਂ ਬੰਦਾ ਅੰਮ੍ਰਿਤਧਾਰੀ ਹੋਵੇ ਤਾਂ ਕੁੜੀਆਂ ਉੱਥੇ ਫਿਰ ਆਪਣਾ ਜਿਹੜਾ ਉਹ ਦਮਾਲਾ ਸਜਾ ਸਕਦੀਆਂ। ਤਾਂ ਉਮੀਦ ਕਰਦਾ ਕਿ ਤੁਹਾਨੂੰ ਜਿਹੜੀ ਸਾਰੀ ਗੱਲ ਸਮਝ ਲੱਗ ਗਈ ਹੋਊਗੀ ਕਿ ਮੈਂ ਗੱਲ ਪੱਗਾਂ ਦੇ ਰਿਲੇਟਡ ਕੀਤੀ ਆ, ਵੀ ਕਿਹੜਾ ਬੰਦਾ ਕਿੱਦਾਂ ਆਪਦੇ ਡਰੈਸ ਕੋਡ, ਮਤਲਬ ਆਪਦੀ ਦਾੜ੍ਹੀ ਮੁੱਛਾਂ ਦੇ ਹਿਸਾਬ ਨਾਲ ਮਤਲਬ ਕਰ ਸਕਦਾ, ਔਰ ਜ਼ਿਲ੍ਹਾ ਤੇ ਆਰਮਡ ਕੇਡਰ ਦੋਨਾਂ ਦੀ ਗੱਲ ਕੀਤੀ ਆ। ਤੇ ਜੇਕਰ ਫਿਰ ਵੀ ਤੁਹਾਡਾ ਕੋਈ ਡਾਊਟ ਰਹਿ ਗਿਆ ਹੋਵੇ, ਵੈਸੇ ਤਾਂ ਮੈਂ ਡਾਊਟ ਛੱਡਿਆ ਨਹੀਂ, ਮੈਂ ਵੀਡੀਓ ਜ਼ਰੂਰ ਲੰਬੀ ਕਰ ਦਿੰਦਾ ਹੁੰਦਾ, ਪਰ ਮੈਂ ਇਹ ਸੋਚਦਾ ਹੁੰਦਾ ਵੀ ਤੁਹਾਡਾ ਕੋਈ ਡਾਊਟ ਨਹੀਂ ਰਹਿਣਾ ਚਾਹੀਦਾ ਗਾ, ਠੀਕ ਆ। ਇਸ ਕਰਕੇ ਉਮੀਦ ਕਰਦਾ ਕਿ ਤੁਸੀਂ ਸਾਰੀ ਵੀਡੀਓ ਚੰਗੀ ਤਰ੍ਹਾਂ ਦੇਖਿਆ ਕਰੋ, ਤਾਂ ਕਿ ਤੁਹਾਡਾ ਹਰ ਇੱਕ ਇੱਕ ਚੀਜ਼ ਤੁਹਾਡੀ ਨਾ ਮਤਲਬ ਦਿਮਾਗ ਦੇ ਵਿੱਚ ਤੁਹਾਡਾ ਜਿਹੜਾ ਸਾਰਾ ਮਤਲਬ ਜੋ ਵੀ ਭਰਿਆ ਹੋਇਆ ਨਾ, ਮਤਲਬ ਕਿ ਸ਼ੱਕ ਭਰੇ ਹੋਏ ਆ, ਵਹਿਮ ਭਰੇ ਹੋਏ ਆ ਵੀ ਯਾਰ ਕਿੱਦਾਂ ਕੀ ਹੁੰਦਾ, ਕਿੱਦਾਂ, ਸਭ ਤੋਂ ਵੱਧ ਚੀਜ਼ ਵੀ ਕਿੱਦਾਂ, ਕਿਉਂ, ਕਿਵੇਂ, ਕਿਸ ਤਰ੍ਹਾਂ, ਤਾਂ ਉਹ ਚੀਜ਼ ਸਾਰੀ ਮੈਂ ਵਾਸ਼ ਕਰਨ ਦੀ ਕੋਸ਼ਿਸ਼ ਕਰਦਾ ਹੁੰਦਾ ਵੀ ਉਹ ਸਾਰੀ ਕੰਪਲੀਟ ਦੂਰ ਹੋ ਜੇ। ਵੀਡੀਓ ਪਹਿਲਾਂ 2-4 ਮਿੰਟ ਵੱਧ ਲੱਗ ਜਾਣ। ਤੇ ਇਸੇ ਤਰ੍ਹਾਂ ਮੈਨੂੰ ਆਪਣੇ ਟੌਪਿਕ ਦੱਸਦੇ ਰਹੋ ਤਾਂ ਕਿ ਮੈਨੂੰ ਤੁਹਾਡੇ ਜਿਹੜੇ ਆ ਦਿਮਾਗ ਵਿੱਚ ਕੁਐਸਚਨਸ ਦਾ ਪਤਾ ਲੱਗ ਸਕੇ ਤੇ ਮੈਂ ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰ ਸਕਾਂ। ਤੇ ਵੀਡੀਓ ਸਾਰੀ ਦੇਖਿਆ ਕਰੋ, ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਕਰ ਦਿਓ ਤੇ ਆਪਣੇ ਪਿਆਰੇ ਜਿਹੇ ਕਮੈਂਟ ਜ਼ਰੂਰ ਰੱਖ ਕੇ ਜਾਇਓ ਤਾਂ ਕਿ ਮੈਨੂੰ ਵੀ ਮੋਟੀਵੇਸ਼ਨ ਮਿਲ ਸਕੇ। ਤੇ ਇਸੇ ਤਰ੍ਹਾਂ ਜੁੜੇ ਰਹੋ, ਬਣੇ ਰਹੋ, ਗਿਆਨ ਦਾ ਭੰਡਾਰ ਤੁਹਾਡੇ ਲਈ ਬੇਅੰਤ ਪਿਆ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਟੌਪਿਕ, ਕਿਸੇ ਹੋਰ ਵੀਡੀਓ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ ਰਹੋ।